ਸਾਰੇ ਹੀ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਹੈ, ਉਹ ਪਾਣੀਆਂ ਦੇ ਸੰਬੰਧ ਦੇ ਵਿੱਚ ਉਹ ਬੁਲਾਇਆ ਗਿਆ ਸੀ। ਸੋ ਮੈਂ ਇਸ ਸੰਬੰਧ ਦੇ ਵਿੱਚ ਕਹਿਣਾ ਚਾਹੁੰਦਾ ਕਿ ਜੋ ਪੰਜਾਬ ਹੈ, ਉਹ ਦੇਸ਼ ਦਾ ਤਾਜ ਹੈ। ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੂਜੇ ਦੇਸ਼ਾਂ ਤੋਂ ਅਨਾਜ ਉਧਾਰ ਮੰਗਦੇ ਫਿਰਦੇ ਸੀ, ਤਾਂ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਆਪਣਾ ਸਾਰਾ ਕੁਝ ਗਵਾ ਕੇ, ਆ ਜਿਹੜੇ ਅੱਜ ਪਾਣੀਆਂ ਦੀ ਗੱਲ ਕੀਤੀਆਂ ਜਾ ਰਹੀਆਂ ਨੇ, ਇਹ ਪੰਜਾਬ ਦੇ ਲੋਕਾਂ ਨੇ ਪਾਣੀ ਆਪ ਨਹੀਂ ਪੀ ਲਿਆ, ਇਹ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਪਾਣੀ ਦੇਸ਼ ਦੇ ਉੱਤੇ ਕੁਰਬਾਨ ਕੀਤਾ। ਇੱਥੇ ਇੰਨਾ ਅਨਾਜ ਪੈਦਾ ਕੀਤਾ ਕਿ ਜਿੱਥੇ ਸਾਡੇ ਦੂਜੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਉਹ ਦੇਸ਼ ਨੂੰ ਸੁਨੇਹਾ ਦਿੰਦੇ ਸੀ ਕਿ ਇੱਕ ਦਿਨ ਦਾ ਵਰਤ ਰੱਖ ਲਓ, ਅਨਾਜ ਦੀ ਕਮੀ ਸੀ, ਪਰ ਸਾਡੇ ਪੰਜਾਬ ਨੇ ਅਨਾਜ ਦੀ ਕਮੀ ਪੂਰੀ ਕੀਤੀ, ਦੇਸ਼ ਦਾ ਢਿੱਡ ਨਹੀਂ ਭਰਿਆ ਬਲਕਿ ਦੇਸ਼ ਨੂੰ ਇਸ ਕਾਬਲ ਬਣਾਇਆ ਕਿ ਦੇਸ਼ ਅਨਾਜ ਦਾ ਦੂਜੇ ਦੇਸ਼ਾਂ ਨੂੰ ਭੇਜ ਸਕੇ। ਸੋ ਉਹ ਮਹਾਨ ਪੰਜਾਬ, ਤਿੰਨ ਦਰਿਆਵਾਂ ਦੀ ਧਰਤੀ ਤੇ ਅੱਜ ਅਸੀਂ ਪਾਣੀ ਦੀ ਖਾਤਰ ਤਰਸ ਰਹੇ ਹਾਂ। ਇਸ ਲਈ ਕਿਉਂਕਿ ਸ਼ੁਰੂ ਤੋਂ ਹੀ ਆਜ਼ਾਦੀ ਤੋਂ ਤੁਰੰਤ ਬਾਅਦ ਪੰਜਾਬ ਦੇ ਨਾਲ ਬੇਇਨਸਾਫੀਆਂ ਕੀਤੀਆਂ ਗਈਆਂ। ਉੱਨੀ ਸੌ ਪਚਵੰਜਾ ਦੇ ਵਿੱਚ ਰਾਜਸਥਾਨ, ਜਿਹੜੇ ਨਾਨ ਰਾਈਪੇਰੀਅਨ ਸਟੇਟਸ ਨੇ, ਜਿੱਥੇ ਕੋਈ ਦਰਿਆ ਨਹੀਂ ਵਗਦੇ, ਸਾਨੂੰ ਮਜਬੂਰ ਕੀਤਾ ਗਿਆ ਕਿ ਅਸੀਂ ਉਹਨਾਂ ਨੂੰ ਪਾਣੀ ਦੇਈਏ। ਉੱਨੀ ਸੌ ਪਚਵੰਜਾ ਦੇ ਵਿੱਚ ਪੰਜਾਹ ਪਰਸੈਂਟ ਪਾਣੀ ਹੈ ਜਿਹੜਾ ਉਹ ਰਾਜਸਥਾਨ ਨੂੰ ਦਵਾਇਆ ਗਿਆ। ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਰੀਆਰਗੇਨਾਈਜੇਸ਼ਨ ਹੋਈ, ਪੰਜਾਬ ਬਣਿਆ, ਤਾਂ ਉਸ ਸਮੇਂ ਜੋ ਫੈਸਲੇ ਹੋਏ ਉਸ ਆਰਗੇਨਾਈਜੇਸ਼ਨ ਦੇ ਵਿੱਚ, ਤਾਂ ਉਸ ਮੁਤਾਬਕ ਪੰਜਾਬ ਦੇ ਹਿੱਤਾਂ ਦੇ ਖਿਲਾਫ ਪੰਜਾਬ ਦੇ ਹਿੱਤਾਂ ਦੇ ਖਿਲਾਫ ਚੌਵੀ ਤਿੰਨ ਉੱਨੀ ਸੌ ਛਿਹੱਤਰ ਨੂੰ ਜਿਹੜੀ ਧਾਰਾ ਅਠੱਤਰ ਤੇ ਉਨਾਸੀ ਰੀਆਰਗੇਨਾਈਜੇਸ਼ਨ ਦੇ ਵਿੱਚ ਲਾਈ ਗਈ, ਉਹਦੇ ਤਹਿਤ ਚੌਵੀ ਤਿੰਨ ਉੱਨੀ ਸੌ ਛਿਹੱਤਰ ਨੂੰ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਸੀ, ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕੇਂਦਰ ਦੀ ਸਰਕਾਰ ਵੱਲੋਂ ਤੇ ਪੰਜਾਬ ਤੇ ਹਰਿਆਣੇ ਦੇ ਵਿੱਚ ਜਿੰਨਾ ਸਾਡਾ ਪਾਣੀ ਸੀ ਉਹ ਸਾਰਾ ਬਰਾਬਰ ਵੰਡ ਦਿੱਤਾ ਗਿਆ, ਜਿੱਥੇ ਕੋਈ ਸੁਣਵਾਈ ਨਹੀਂ, ਕੋਈ ਮੀਟਿੰਗ ਨਹੀਂ ਹੈ। ਉੱਥੇ ਬੈਠੀ ਦਿੱਲੀ ਦੇ ਵਿੱਚ ਇਹ ਸਾਡਾ ਇਹਨਾਂ ਨੇ ਫੈਸਲਾ ਕਰਤਾ। ਤੇ ਫਿਰ ਜਦੋਂ ਧਾਰਾ ਅਠੱਤਰ ਦੀ ਉਹਦੀ ਵੈਲਿਡਿਟੀ ਨੂੰ ਚੈਲੰਜ ਕੀਤਾ ਸੁਪਰੀਮ ਕੋਰਟ ਦੇ ਵਿੱਚ, ਤਾਂ ਉਸ ਸਮੇਂ ਸਰਦਾਰ ਦਰਬਾਰਾ ਸਿੰਘ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀ, ਤਾਂ ਬਾਰਾਂ ਦੋ ਉੱਨੀ ਸੌ ਬਿਆਸੀ ਨੂੰ ਉਹਨਾਂ ਨੂੰ ਕਹਿ ਕੇ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਵਾਪਸ ਲਿਆ ਗਿਆ। ਸਾਡਾ ਹੱਕ ਉੱਥੇ ਹੀ ਖਤਮ ਕਰਤਾ। ਸੋ ਜਿੱਥੇ ਇਸ ਦੀ ਸਜ਼ਾ ਜਿਹੜੀ ਉਹ ਅੱਜ ਤੱਕ ਅਸੀਂ ਭੁਗਤ ਰਹੇ ਹਾਂ, ਜਿਸ ਤਰ੍ਹਾਂ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ, ਅੱਜ ਤੱਕ ਅਸੀਂ ਉਸ ਸਜ਼ਾ ਨੂੰ ਭੁਗਤ ਰਹੇ ਹਾਂ। ਤੇ ਇਸ ਦੇ ਲਈ ਜਿਹੜੇ ਵੀ ਸਮਝੌਤੇ ਉਸ ਤੋਂ ਬਾਅਦ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਤਤਕਾਲੀਨ ਉਸ ਸਮੇਂ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਸ ਤਰ੍ਹਾਂ ਸਮਝੌਤੇ ਕੀਤੇ ਗਏ ਕਿ ਸਾਡਾ ਪਾਣੀ ਦਿਨੋਂ ਦਿਨ ਇਹ ਘਟਾਉਂਦੇ ਚਲੇ ਗਏ। ਐਸ ਵਾਈ ਐਲ ਨਹਿਰ ਹੈ ਜਿਹੜੀ, ਉਹ ਸਾਡੇ ਤੇ ਥੋਪ ਦਿੱਤੀ ਗਈ ਤੇ ਰਹਿੰਦੀ ਖੁੰਦੀ ਕਸਰ ਸੀ ਜਿਹੜੀ ਰਜੀਵ ਲੌਂਗੋਵਾਲ ਜਿਹੜਾ ਅਕੋਰਡ ਹੋਇਆ, ਰਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਅਸੀਂ ਨਾਨ ਕੰਟਰੋਵਰਸ਼ੀਅਲ ਫਿਗਰ ਸੀ ਅਸੀਂ, ਸਾਡਾ ਕੋਈ ਮਤਲਬ ਨਹੀਂ ਸੀ। ਜਿਹੜੇ ਇੰਟਰ ਸਟੇਟ ਰਿਵਰ ਡਿਸਪਿਊਟ ਸੀ, ਸਾਨੂੰ ਉਹਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ। ਸਾਡਾ ਇੰਟਰ ਸਟੇਟ ਕੋਈ ਹੈ ਹੀ ਨਹੀਂ, ਕਿਉਂਕਿ ਕੋਈ ਦਰਿਆ ਐਸਾ ਨਹੀਂ ਜਿਹੜਾ ਦੋਨੇ ਸੂਬਿਆਂ ਦੇ ਵਿੱਚ ਦੀ ਨਿਕਲਦਾ ਹੋਵੇ, ਪਰ ਸਾਡੀ ਐਂਟਰੀ ਉਹਦੇ ਵਿੱਚ ਕਰ ਦਿੱਤੀ ਗਈ ਤੇ ਸਾਡੇ ਡਿਸਪਿਊਟ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਸੂਬਿਆਂ ਦਾ ਹੱਕ ਹੈ ਜਿਹੜਾ ਉਹ ਸਾਡੇ ਪਾਣੀਆਂ ਦੇ ਉੱਤੇ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਜੋ ਬੀਬੀਐਮਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਇਹਨੇ ਹਮੇਸ਼ਾ ਮਨਮਾਨੀਆਂ ਕੀਤੀਆਂ। ਇੱਥੇ ਸਾਡੇ ਜੋ ਮੈਂਬਰ ਪੰਜਾਬ ਤੋਂ ਲੱਗਣੇ ਸੀ ਉਹ ਮੈਂਬਰ ਬਦਲੇ ਗਏ ਤੇ ਇੱਥੇ ਸੱਠ ਪਰਸੈਂਟ ਹੈ ਜਿਹੜਾ ਖਰਚਾ ਬੀਬੀਐਮਬੀ ਦਾ, ਉਹ ਪੰਜਾਬ ਸਰਕਾਰ ਦਿੰਦੀ ਹੈ ਤੇ ਵੋਟ ਸਾਡੀ ਇੱਕ ਹੈ। ਇੱਥੇ ਵਿੱਚ ਨਾਲ ਕੇਂਦਰ ਨੇ ਆਪਦੀਆਂ ਏਜੰਸੀਆਂ ਪਾ ਲਈਆਂ। ਸੋ ਕਹਿਣ ਤੋਂ ਭਾਵ ਬੀਐਮਬੀ ਨੇ ਮਨਮਰਜ਼ੀਆਂ ਕਰਕੇ ਹਮੇਸ਼ਾ ਸਾਡੇ ਪੰਜਾਬ ਦਾ ਜਿਹੜਾ ਉਹ ਪੱਖ ਹੈ ਕਮਜ਼ੋਰ ਕੀਤਾ। ਤੇ ਹੁਣ ਇਹਨਾਂ ਨੇ ਮੀਟਿੰਗਾਂ ਬੁਲਾਉਣ ਦਾ ਸਿਲਸਿਲਾ ਸ਼ੁਰੂ ਕੀਤਾ। ਪਹਿਲਾਂ ਅਠਾਈ ਚਾਰ ਨੂੰ ਮੀਟਿੰਗ ਬੁਲਾਈ, ਫਿਰ ਤੀਹ ਚਾਰ ਨੂੰ ਮੀਟਿੰਗ ਬੁਲਾਈ, ਫਿਰ ਤਿੰਨ ਪੰਜ ਨੂੰ ਮੀਟਿੰਗ ਬੁਲਾਈ। ਦੋ ਮੀਟਿੰਗਾਂ ਦੇ ਵਿੱਚ ਅਸੀਂ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਕਿ ਤਿੰਨ ਪੰਜ ਦੀ ਮੀਟਿੰਗ ਦੇ ਵਿੱਚ ਅਸੀਂ ਸ਼ਾਮਲ ਨਹੀਂ ਹੋਏ।
ਬੀਬੀਐਮਬੀ ਦਾ ਜਿਹੜਾ ਮੀਟਿੰਗ ਹੈ, ਉਹਦਾ ਇੱਕ ਸਿਸਟਮ ਬਣਿਆ ਹੋਇਆ ਕਿ ਇੱਕ ਹਫ਼ਤੇ ਦਾ ਪਹਿਲਾਂ ਨੋਟਿਸ ਦੇਣਾ ਪੈਂਦਾ। ਕੋਈ ਨੋਟਿਸ ਨਹੀਂ ਦਿੱਤਾ ਗਿਆ। ਹੁਣ ਅਸੀਂ ਐਡੇ ਖਾਲੀ ਬੈਠੇ ਵੀ ਅਸੀਂ ਹਰ ਮੀਟਿੰਗ ਦੇ ਵਿੱਚ ਸ਼ਾਮਲ ਹੋ ਜਾਈਏ? ਸੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਸਾਨੂੰ ਹਮੇਸ਼ਾ ਉਹ ਤੰਗ ਪਰੇਸ਼ਾਨ ਕਰਨ ਦੀ ਗੱਲ ਕਰਦੇ ਨੇ, ਪਰ ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ, ਜਿਹੜੀ ਸਾਰਾ ਪ੍ਰਬੰਧ ਕਰਦੀ ਹੈ, ਅਸੀਂ ਉਹਨਾਂ ਨੂੰ ਸਮੇਂ-ਸਮੇਂ ਤੇ ਇਹ ਆਗਾਹ ਕਰਦੇ ਰਹੇ। ਬਕਾਇਦਾ ਲੈਟਰ ਮੇਰੇ ਕੋਲੇ ਨੇ, ਜਿਹੜੇ ਲੈਟਰਾਂ ਦੇ ਤਹਿਤ ਅਸੀਂ ਉਹਨਾਂ ਨੂੰ ਕਿਹਾ ਕਿ ਸਤਾਰਾਂ ਤਿੰਨ ਦੋ ਹਜ਼ਾਰ ਪੱਚੀ ਦਾ ਲੈਟਰ ਹੈ ਜਿਹੜਾ, ਉੱਥੇ ਅਸੀਂ ਦੱਸਿਆ ਉਹਨਾਂ ਨੂੰ ਕਿ ਹਰਿਆਣਾ ਜਿਹੜਾ ਆਪਣਾ ਛਿਆਨਵੇਂ ਪਰਸੈਂਟ ਪਾਣੀ ਯੂਜ਼ ਕਰ ਚੁੱਕਿਆ ਹੈ ਤੇ ਇਹਨਾਂ ਨੇ ਜਿਹੜਾ ਪਾਣੀ ਸੀ ਉਹ ਇੱਕੀ ਮਾਰਚ ਤੱਕ ਯੂਜ਼ ਕਰਨਾ, ਇੱਕੀ ਮਈ ਤੱਕ ਯੂਜ਼ ਕਰਨਾ। ਤੇ ਉਸ ਦੀ ਕਾਪੀ ਅਸੀਂ Government of India Power of Ministry ਨੂੰ ਵੀ ਦਿੱਤੀ, ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਸੀ ਕਿ ਅਸੀਂ ਤੇ ਧੱਕੇ ਨਾਲ ਕਰ ਲਾਂਗੇ। ਸੋ ਸਾਡੀਆਂ ਗੱਲਾਂ ਤੇ ਧਿਆਨ ਕਰਨਾ ਚਾਹੀਦਾ ਸੀ। ਸਾਡੀ ਜ਼ਿੰਮੇਵਾਰੀ ਕੋਈ ਨਹੀਂ ਸੀ। ਇਹਨਾਂ ਦਾ ਹਿੱਸਾ ਜਿੰਨਾ ਬਣਦਾ ਸੀ, ਹਰਿਆਣਾ ਦਾ ਸ਼ੇਅਰ ਸੀ ਜਿਹੜਾ ਉਹ ਦੋ ਪੁਆਇੰਟ ਨੌਂ ਅੱਠ ਸੱਤ ਐਮ ਏ ਐਫ ਸੀ, ਉਹ ਜਦੋਂ ਮਰਜ਼ੀ ਵਰਤ ਲਾਂਦੇ। ਪਰ ਅਸੀਂ ਇੱਕ ਚੰਗੇ ਗਵਾਂਢੀ ਹੋਣ ਦੇ ਨਾਤੇ ਅਸੀਂ ਇਹਨਾਂ ਨੂੰ ਬਕਾਇਦਾ ਸੂਚਨਾ ਦਿੰਦੇ ਰਹੇ ਕਿ ਤੁਸੀਂ ਪਾਣੀ ਦੇਖ ਕੇ ਵਰਤੋ, ਬੀਬੀਐਮਬੀ ਨੂੰ ਸੂਚਿਤ ਕਰਦੇ ਰਹੇ, ਪਰ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਸੋ ਅੱਜ ਜਦੋਂ ਆਪਣਾ ਪਾਣੀ ਖਤਮ ਹੋ ਗਿਆ ਤਾਂ ਫਿਰ ਇਹ ਸਾਡੇ ਆਲੇ ਦੁਆਲੇ ਹੋਏ ਨੇ ਕਿ ਅਸੀਂ ਤੁਹਾਡੇ ਪਾਣੀ ਚੋਂ ਪਾਣੀ ਲਵਾਂਗੇ। ਹੁਣ ਅਸੀਂ ਆਪਣਾ ਪਾਣੀ ਬੜੀ ਸੰਜੀਦਗੀ ਦੇ ਨਾਲ ਵਰਤਿਆ ਤੇ ਸਾਡਾ department, water resources department, Krishan Kumar ji ਨੇ ਬੜੀ ਤਰੀਕੇ ਦੇ ਨਾਲ ਮੋਨੀਟਰਿੰਗ ਕੀਤੀ ਹੋਈ ਸੀ। ਅਸੀਂ ਆਪਣਾ ਪਾਣੀ ਬਚਾ ਕੇ ਰੱਖਿਆ ਕਿਉਂਕਿ ਸਾਡੇ ਕੋਲੇ ਪੂਰਾ ਹਿਸਾਬ ਕਿਤਾਬ ਸੀ, ਔਰ ਮੈਂ ਕਹਿ ਸਕਦਾ ਕਿ ਹਰਿਆਣਾ ਦੀ ਸਰਕਾਰ ਕੋਲੇ ਕੋਈ ਹਿਸਾਬ ਕਿਤਾਬ ਨਹੀਂ ਸੀ। ਇਹਨਾਂ ਨੇ ਕੋਈ ਤਰੀਕੇ ਨਾਲ ਪਾਣੀ ਨਹੀਂ ਵਰਤਿਆ ਤੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਇਹ ਅੱਜ ਸਾਡੇ ਤੇ ਇਲਜ਼ਾਮ ਲਾ ਰਹੇ ਨੇ। ਮੈਂ ਮੀਡੀਆ ਨੂੰ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਸਲਾ ਕੋਈ ਹੈ ਹੀ ਨਹੀਂ। ਇਹ ਮਸਲਾ ਦੋ ਤੇ ਦੋ ਚਾਰ ਵਾਲਾ ਮਸਲਾ ਹੈ। ਸਿਰਫ ਗੱਲ ਇੰਨੀ ਹੈ ਕਿ ਇਸ ਡੈਮ ਦੇ ਵਿੱਚ, ਇਸ ਪਾਣੀ ਦੇ ਵਿੱਚ ਕਿਹਦਾ ਕਿੰਨਾ ਹਿੱਸਾ ਹੈ। ਜਿੰਨਾ ਹਿੱਸਾ ਵਰਤ ਲੇ, ਆਪਦਾ ਹਿੱਸਾ ਵਰਤੀ ਬੈਠੇ ਨੇ ਤੇ ਸਾਡੇ ਹਿੱਸੇ ਵੱਲ ਝਾਕੀ ਜਾਂਦੇ ਆ। ਸੋ ਇਹ ਪ੍ਰੋਬਲਮ ਇਹਨਾਂ ਦੀ ਕ੍ਰੀਏਟ ਕੀਤੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਲੈਟਰ ਸਾਨੂੰ ਲਿਖਿਆ ਕਿ ਡਰਿੰਕਿੰਗ ਵਾਟਰ ਦੇ ਲਈ ਸਾਨੂੰ ਪਾਣੀ ਦਿੱਤਾ ਜਾਵੇ, ਸਾਡੇ ਕੋਲੇ, ਹਰਿਆਣੇ ਕੋਲੇ ਪੀਣ ਦਾ ਪਾਣੀ ਨਹੀਂ ਹੈ। ਸਰ, ਇਕੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਲੈਟਰ ਲਿਖਿਆ ਤੇ ਅਸੀਂ ਉਹਦੇ ਅਕੋਰਡਿੰਗਲੀ ਇਹ ਜੋ ਪਾਣੀ ਉਹਨਾਂ ਨੇ ਲਿਖਿਆ ਕਿ ਪੰਦਰਾਂ ਸੌ ਪੰਤਾਲੀ ਕਿਊਸਿਕ ਸਾਨੂੰ ਚਾਹੀਦਾ, ਇਹ ਗਿਆਰਾਂ ਸੌ ਕਿਊਸਿਕ ਦਿੱਲੀ ਲਈ ਚਾਹੀਦਾ, ਛੇ ਸੌ ਕਿਊਸਿਕ ਸਾਨੂੰ ਲੌਸ ਲਈ ਚਾਹੀਦਾ, ਸਾਨੂੰ ਥਰਮਲ ਪਲਾਂਟਾਂ ਲਈ ਚਾਹੀਦਾ, ਪਸ਼ੂਆਂ ਲਈ ਚਾਹੀਦਾ। ਚਾਰ ਹਜ਼ਾਰ ਬਿਆਸੀ ਕਿਊਸਿਕ ਪਾਣੀ ਇਹਨਾਂ ਨੇ ਮੰਗਿਆ, ਕਿਉਂਕਿ ਅਸੀਂ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਹਾਂ। ਪੰਜਾਬ ਰਿਸ਼ੀਆਂ, ਮੁਨੀਆਂ, ਗੁਰੂਆਂ, ਮਹਾਰਾਜ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਅਸੀਂ ਸਾਡਾ ਗੁਆਂਢੀ ਪਾਣੀ ਕੰਨਿਓ ਤਰਸੇ, ਇਹ ਕੋਈ ਸਵਾਲ ਹੀ ਨਹੀਂ ਉੱਠਦਾ। ਸੋ ਅਸੀਂ ਇਹਨਾਂ ਨੇ ਚਾਰ ਹਜ਼ਾਰ ਬਿਆਸੀ ਕਿਊਸਿਕ ਮੰਗਿਆ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਚਾਰ ਤਾਰੀਖ ਤੋਂ ਇਹਨਾਂ ਨੂੰ ਦੇ ਰਹੇ ਹਾਂ, ਵਰਤ ਰਹੇ ਨੇ ਪਾਣੀ ਇਹ। ਹੁਣ ਅਚਾਨਕ ਮੰਗ ਆ ਗਈ ਪਚਾਸੀ ਸੌ ਕਿਊਸਿਕ ਦੀ, ਤੇ ਫਿਰ ਅਸੀਂ ਆਪਣੇ ਕਿਸਾਨੀ ਦਾ ਗਲਾ ਘੋਟ ਕੇ ਆਪਣੀ ਸਿੰਚਾਈ ਦੀ ਪਾਣੀ ਜਿਹੜਾ ਰੱਖਿਆ ਹੋਇਆ ਉਹ ਇਹਨਾਂ ਨੂੰ ਕਿਵੇਂ ਦੇ ਸਕਦੇ? ਅਸੀਂ ਜਿਹੜਾ ਸਾਡੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੀ ਸਰਕਾਰ ਕਿਸਾਨੀ ਦੇ ਨਾਲ ਸੀ, ਕਿਸਾਨੀ ਦੇ ਨਾਲ ਹੈ ਤੇ ਕਿਸਾਨੀ ਦੇ ਨਾਲ ਰਹੂਗੀ। ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਦਿਆਂ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਆ ਜਿਹੜਾ ਟੇਲਾਂ ਤੱਕ ਪਹੁੰਚਾਵਾਂਗੇ, ਤੇ ਅਸੀਂ ਟੇਲਾਂ ਤੱਕ ਪਹੁੰਚਾਇਆ ਪਾਣੀ। ਅੱਜ ਪੰਜਾਬ ਦਾ ਹਰ ਕਿਸਾਨ ਇਹ ਮਹਿਸੂਸ ਕਰਦਾ ਹੈ ਕਿ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਜਿੱਥੇ ਪੰਜਾਹ ਪੰਜਾਹ ਸਾਲਾਂ ਤੋਂ ਪਾਣੀ ਨਹੀਂ ਪਹੁੰਚਿਆ ਸੀ, ਅਠੱਤੀ ਅਠੱਤੀ ਸਾਲਾਂ ਤੋਂ ਪਾਣੀ ਨਹੀਂ ਪਹੁੰਚੇ ਸੀ, ਅਸੀਂ ਉੱਥੇ ਪਾਣੀ ਪਹੁੰਚਾਏ। ਅਸੀਂ ਸੱਤਰ ਅਬੰਡਨ ਨਹਿਰਾਂ ਸੀ, ਉਹ ਸਹੀ ਕੀਤੀਆਂ। ਸੋਲਾਂ ਹਜ਼ਾਰ ਦੇ ਕਰੀਬ ਖਾਲ ਬਣਾਏ ਜਿਨ੍ਹਾਂ ਦੀ ਲੰਬਾਈ ਬਾਹਠ ਸੌ ਕਿਲੋਮੀਟਰ ਸੀ, ਤੇ ਅਸੀਂ ਸਾਰੀਆਂ ਨਹਿਰਾਂ ਪੱਕੀਆਂ ਕੀਤੀਆਂ, ਪਾਣੀ ਉਹਨਾਂ ਦੀ ਸਮਰੱਥਾ ਵਧਾਈ। ਜਿਹੜੀਆਂ ਨਹਿਰਾਂ ਕੋਈ ਪਾਣੀ ਪੂਰਾ ਨਹੀਂ ਲੈ ਪਾਉਂਦੇ ਸੀ, ਉਹਨਾਂ ਦੀ ਸਟਰੈਂਥਨਿੰਗ ਕੀਤੀ। ਸੋ ਅਸੀਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਤਾਲੀ ਸੌ ਸਤਵੰਜਾ ਕਰੋੜ ਰੁਪਈਆ ਨਹਿਰੀ ਨੈਟਵਰਕ ਨੂੰ ਸਹੀ ਕਰਨ ਦੇ ਲਈ ਅਸੀਂ ਵਰਤਿਆ, ਜਿਹੜਾ ਕਿ ਦੋ ਹਜ਼ਾਰ ਉੱਨੀ ਤੋਂ ਬਾਈ ਤੱਕ ਸਿਰਫ ਦੋ ਹਜ਼ਾਰ ਚੁਰੰਜਾ ਕਰੋੜ ਰੁਪਈਆ ਸੀ। ਸੋ ਅਸੀਂ ਤਾਂ ਇਸ ਕਾਬਲ ਹੋਏ ਹਾਂ ਕਿਉਂਕਿ ਸਾਡੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਪਾਣੀ ਟੇਲਾਂ ਤੱਕ ਪਹੁੰਚਾਉਣਾ ਹੈ। ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਕੀਤਾ ਹੈ, ਅਸੀਂ ਆਪਣਾ ਪਾਣੀ ਵਰਤਿਆ। ਆ ਹੁਣ ਪਿੱਛੇ ਮੁੱਖ ਮੰਤਰੀ ਸਾਹਿਬ ਹਰਿਆਣਾ ਕਹਿੰਦੇ ਸੀ, ਕਹਿੰਦੇ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲਾਂ 'ਚ ਪਾਣੀ ਮਿਲਦਾ ਸੀ। ਸੇ ਜੇ ਪਾਣੀ ਮਿਲਦਾ ਸੀ ਤਾਂ ਫਿਰ ਉਹ ਕੋਈ ਕਾਨੂੰਨ ਤਾਂ ਨਹੀਂ ਬਣ ਗਿਆ। ਪਿਛਲੀਆਂ ਸਰਕਾਰਾਂ ਵੇਲੇ ਨੈਟਵਰਕ ਨਹੀਂ ਸੀ ਕਨਾਲ ਦਾ, ਉਹ ਅਸੀਂ ਪੂਰਾ ਕੀਤਾ। ਸੋ ਅਸੀਂ ਪੂਰਾ ਕਰਕੇ ਆਪਣਾ ਪਾਣੀ ਵਰਤ ਰਹੇ ਹਾਂ। ਤੇ ਇਹਨਾਂ ਨੇ ਸਿਸਟਮ ਕੋਈ ਹੈ ਨਹੀਂ ਸੀ, ਕੋਈ ਪਲਾਨਿੰਗ ਹੈ ਨਹੀਂ ਸੀ, ਪੂਅਰ ਪਲਾਨਿੰਗ ਸੀ ਇਹਨਾਂ ਦੀ। ਸੋ ਇਸ ਕਰਕੇ ਅੱਜ ਅਸੀਂ ਆਪਣਾ ਪਾਣੀ ਵਰਤ ਕੇ ਨੌਂ ਪਰਸੈਂਟ ਪਾਣੀ ਬਚਾ ਕੇ ਖੜੇ ਹਾਂ। ਇਹਨਾਂ ਨੇ ਆਪਣਾ ਸਾਰਾ ਪਾਣੀ ਵਰਤਿਆ ਹੋਇਆ ਹੈ। ਹੁਣ ਇਹ ਸਾਡੇ ਵੱਲ ਝਾਕ ਰਹੇ ਨੇ, ਜਿਹੜੀ ਟੋਟਲੀ ਗੈਰ ਕਾਨੂੰਨੀ ਹੈ। ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਜੋ ਹੱਕ ਹੈ ਕਿਸੇ ਦਾ, ਉਹ ਆਪਦਾ ਲਵੇ, ਪਰ ਸਾਡੇ ਹੱਕਾਂ ਤੇ ਡਾਕਾ ਮਾਰਨਾ, ਬੇਸ਼ੱਕ ਕੇਂਦਰ ਦੀ ਸਰਕਾਰ ਹਰ ਤਰੀਕਾ ਅਪਣਾ ਰਹੀ ਹੈ, ਬੀਬੀਐਮਬੀ ਦੇ ਜ਼ਰੀਏ ਅਪਣਾ ਰਹੀ ਹੈ। ਔਰ ਮਨੋਹਰ ਲਾਲ ਜੀ ਖੱਟਰ ਸਾਹਿਬ ਜਿਹੜੇ ਕੇਂਦਰ ਦੇ ਵਿੱਚ ਵਜ਼ੀਰ ਨੇ, ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਨੂੰ ਹਰਿਆਣਾ ਸਰਕਾਰ ਨੂੰ ਕਹਿੰਦੇ ਹੋ ਕਿ ਤੁਸੀਂ ਪਾਣੀ ਆਪਣਾ ਦੇਖ ਕੇ ਨਹੀਂ ਵਰਤਿਆ ਤੇ ਉਹਨਾਂ ਤੋਂ ਕਿਵੇਂ ਮੰਗਦੇ ਆ, ਪਰ ਉਹ ਵੀ ਧੱਕੇਸ਼ਾਹੀ ਤੇ ਉਤਰੇ ਹੋਏ ਆ। ਪਰ ਅਸੀਂ ਧੱਕੇਸ਼ਾਹੀ ਦੇ ਨਾਲ ਇੱਕ ਬੂੰਦ ਵੀ ਪਾਣੀ ਦੀ, ਪੰਜਾਬ ਦੀ ਜਿਹੜੀ ਪਾਣੀ ਹੈ, ਉਹ ਅਸੀਂ ਨਹੀਂ ਜਾਣ ਦੇਵਾਂਗੇ। ਆਪਦੇ ਹੱਕਾਂ ਦੀ ਅਸੀਂ ਰਾਖੀ ਕਰਾਂਗੇ। ਜਿਸ ਤਰੀਕੇ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ, ਨਹੀਂ ਜੇ ਕੋਈ ਹੋਰ ਹੁੰਦਾ ਮੁੱਖ ਮੰਤਰੀ ਤਾਂ ਬੀਬੀਐਮਬੀ ਨੇ ਫੈਸਲਾ ਕਰਤਾ ਤੇ ਗੋਡੇ ਟੇਕ ਦਿੰਦੇ, ਪਰ ਸਾਡੇ ਮੁੱਖ ਮੰਤਰੀ ਜਾ ਕੇ ਨੰਗਲ ਡੈਮ ਤੇ ਖੜੇ ਕਿ ਅਸੀਂ ਆਪਣੇ ਪਾਣੀਆਂ ਦੀ ਰਾਖੀ ਕਰਾਂਗੇ। ਸੋ ਅਸੀਂ ਆਪਣੇ ਪਾਣੀਆਂ ਦੀ ਰਾਖੀ ਕਰ ਰਹੇ ਹਾਂ।
ਸਰ, ਬੀਬੀਐਮਬੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਯਾਚਕਾ ਦਾਇਰ।
ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਹੈ, ਉਹ ਪਾਣੀਆਂ ਦੇ ਸੰਬੰਧ ਦੇ ਵਿੱਚ ਉਹ ਬੁਲਾਇਆ ਗਿਆ ਸੀ। ਸੋ ਮੈਂ ਸੰਬੰਧ ਦੇ ਵਿੱਚ ਕਹਿਣਾ ਚਾਹਣਾ ਕਿ ਜੋ ਪੰਜਾਬ ਹੈ, ਉਹ ਦੇਸ਼ ਦਾ ਤਾਜ ਹੈ। ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੂਜੇ ਦੇਸ਼ਾਂ ਤੋਂ ਅਨਾਜ ਉਧਾਰ ਮੰਗਦੇ ਫਿਰਦੇ ਸੀ, ਤਾਂ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਆਪਣਾ ਸਾਰਾ ਕੁਝ ਗਵਾ ਕੇ, ਆ ਜਿਹੜੇ ਅੱਜ ਪਾਣੀਆਂ ਦੀ ਗੱਲ ਕੀਤੀਆਂ ਜਾ ਰਹੀਆਂ ਨੇ, ਇਹ ਪੰਜਾਬ ਦੇ ਲੋਕਾਂ ਨੇ ਪਾਣੀ ਆਪ ਨਹੀਂ ਪੀ ਲਿਆ, ਇਹ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਪਾਣੀ ਦੇਸ਼ ਦੇ ਉੱਤੇ ਕੁਰਬਾਨ ਕੀਤਾ। ਇੱਥੇ ਇੰਨਾ ਅਨਾਜ ਪੈਦਾ ਕੀਤਾ ਕਿ ਜਿੱਥੇ ਸਾਡੇ ਦੂਜੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਉਹ ਦੇਸ਼ ਨੂੰ ਸੁਨੇਹਾ ਦਿੰਦੇ ਸੀ ਕਿ ਇੱਕ ਦਿਨ ਦਾ ਵਰਤ ਰੱਖ ਲਓ, ਅਨਾਜ ਦੀ ਕਮੀ ਸੀ, ਪਰ ਸਾਡੇ ਪੰਜਾਬ ਨੇ ਅਨਾਜ ਦੀ ਕਮੀ ਪੂਰੀ ਕੀਤੀ, ਦੇਸ਼ ਦਾ ਢਿੱਡ ਨਹੀਂ ਭਰਿਆ ਬਲਕਿ ਦੇਸ਼ ਨੂੰ ਇਸ ਕਾਬਲ ਬਣਾਇਆ ਕਿ ਦੇਸ਼ ਅਨਾਜ ਦਾ ਦੂਜੇ ਦੇਸ਼ਾਂ ਨੂੰ ਭੇਜ ਸਕੇ। ਸੋ ਉਹ ਮਹਾਨ ਪੰਜਾਬ ਤਿੰਨ ਦਰਿਆਵਾਂ ਦੀ ਧਰਤੀ ਤੇ ਅੱਜ ਅਸੀਂ ਪਾਣੀ ਦੀ ਖਾਤਰ ਤਰਸ ਰਹੇ ਹਾਂ। ਇਸ ਲਈ ਕਿਉਂਕਿ ਸ਼ੁਰੂ ਤੋਂ ਹੀ ਆਜ਼ਾਦੀ ਤੋਂ ਤੁਰੰਤ ਬਾਅਦ ਪੰਜਾਬ ਦੇ ਨਾਲ ਬੇਇਨਸਾਫੀਆਂ ਕੀਤੀਆਂ ਗਈਆਂ। ਉੱਨੀ ਸੌ ਪਚਵੰਜਾ ਦੇ ਵਿੱਚ ਰਾਜਸਥਾਨ, ਜਿਹੜੇ ਨਾਨ ਰਾਈਪੇਰੀਅਨ ਸਟੇਟਸ ਨੇ, ਜਿੱਥੇ ਕੋਈ ਦਰਿਆ ਨਹੀਂ ਵਗਦੇ, ਸਾਨੂੰ ਮਜਬੂਰ ਕੀਤਾ ਗਿਆ ਕਿ ਅਸੀਂ ਉਹਨਾਂ ਨੂੰ ਪਾਣੀ ਦੇਈਏ। ਉੱਨੀ ਸੌ ਪਚਵੰਜਾ ਦੇ ਵਿੱਚ ਪੰਜਾਹ ਪਰਸੈਂਟ ਪਾਣੀ ਹੈ ਜਿਹੜਾ ਉਹ ਰਾਜਸਥਾਨ ਨੂੰ ਦਵਾਇਆ ਗਿਆ। ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਰੀਆਰਗੇਨਾਈਜੇਸ਼ਨ ਹੋਈ, ਪੰਜਾਬ ਬਣਿਆ, ਤਾਂ ਉਸ ਸਮੇਂ ਜੋ ਫੈਸਲੇ ਹੋਏ ਉਸ ਆਰਗੇਨਾਈਜੇਸ਼ਨ ਦੇ ਵਿੱਚ, ਤਾਂ ਉਸ ਮੁਤਾਬਕ ਪੰਜਾਬ ਦੇ ਹਿੱਤਾਂ ਦੇ ਖਿਲਾਫ ਪੰਜਾਬ ਦੇ ਹਿੱਤਾਂ ਦੇ ਖਿਲਾਫ ਚੌਵੀ ਤਿੰਨ ਉੱਨੀ ਸੌ ਛਿਹੱਤਰ ਨੂੰ ਜਿਹੜੀ ਧਾਰਾ ਅਠੱਤਰ ਤੇ ਉਨਾਸੀ ਰੀਆਰਗੇਨਾਈਜੇਸ਼ਨ ਦੇ ਵਿੱਚ ਲਾਈ ਗਈ, ਉਹਦੇ ਤਹਿਤ ਚੌਵੀ ਤਿੰਨ ਉੱਨੀ ਸੌ ਛਿਹੱਤਰ ਨੂੰ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਸੀ, ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕੇਂਦਰ ਦੀ ਸਰਕਾਰ ਵੱਲੋਂ ਤੇ ਪੰਜਾਬ ਦੇ ਹਰਿਆਣੇ ਦੇ ਵਿੱਚ ਜਿੰਨਾ ਸਾਡਾ ਪਾਣੀ ਸੀ ਉਹ ਸਾਰਾ ਬਰਾਬਰ ਵੰਡ ਦਿੱਤਾ ਗਿਆ, ਜਿੱਥੇ ਕੋਈ ਸੁਣਵਾਈ ਨਹੀਂ, ਕੋਈ ਮੀਟਿੰਗ ਨਹੀਂ ਹੈ। ਉੱਥੇ ਬੈਠੀ ਦਿੱਲੀ ਦੇ ਵਿੱਚ ਇਹ ਸਾਡਾ ਇਹਨਾਂ ਨੇ ਫੈਸਲਾ ਕਰਤਾ। ਤੇ ਫਿਰ ਜਦੋਂ ਧਾਰਾ ਅਠੱਤਰ ਦੀ ਉਹਦੀ ਵੈਲਿਡਿਟੀ ਨੂੰ ਚੈਲੰਜ ਕੀਤਾ ਸੁਪਰੀਮ ਕੋਰਟ ਦੇ ਵਿੱਚ, ਤਾਂ ਉਸ ਸਮੇਂ ਸਰਦਾਰ ਦਰਬਾਰਾ ਸਿੰਘ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀ, ਤਾਂ ਬਾਰਾਂ ਦੋ ਉੱਨੀ ਸੌ ਬਿਆਸੀ ਨੂੰ ਉਹਨਾਂ ਨੂੰ ਕਹਿ ਕੇ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਵਾਪਸ ਲਿਆ ਗਿਆ। ਸਾਡਾ ਹੱਕ ਉੱਥੇ ਹੀ ਖਤਮ ਕਰਤਾ। ਸੋ।